ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅਸੀਂ ਪਿਛਲੇ ਵੀਡੀਓ ਦੇ ਵਿੱਚ ਅੰਮ੍ਰਿਤਸਰ ਦੀ ਲੜਾਈ ਦਾ ਜ਼ਿਕਰ ਕੀਤਾ ਸੀ, ਜਿਹੜੀ ਗੁਰੂ ਹਰਗੋਬਿੰਦ ਜੀ ਅਤੇ ਮੁਗਲਾਂ ਦੇ ਵਿਚਕਾਰ ਹੋਈ ਸੀ। ਉਸ ਤੋਂ ਬਾਅਦ ਲਹਿਰਾ ਦੇ ਵਿੱਚ ਇੱਕ ਵੱਡੀ ਲੜਾਈ ਹੁੰਦੀ ਹੈ ਗੁਰੂ ਹਰਗੋਬਿੰਦ ਜੀ ਅਤੇ ਮੁਗਲਾਂ ਦੇ ਦਰਮਿਆਨ। ਇਸ ਲੜਾਈ ਦੇ ਵਿੱਚ ਮੁਗਲਾਂ ਦੁਆਰਾ 20,000 ਦੀ ਇੱਕ ਵੱਡੀ ਸੈਨਾ ਜਿਹੜੀ ਸੀ, ਸੈਨਾਪਤੀ ਲਾਲਾ ਬੇਗ ਤੇ ਕਮਰ ਬੇਗ ਦੇ ਅਧੀਨ ਭੇਜੀ ਗਈ, ਜਦੋਂ ਕਿ ਗੁਰੂ ਸਾਹਿਬ ਜੀ ਕੋਲੇ ਉਸ ਸਮੇਂ ਤਕਰੀਬਨ 4000 ਦੇ ਲਗਭਗ ਹੀ ਸੈਨਾ ਸੀ। ਹੁਣ ਇਹ ਲੜਾਈ ਕਿਉਂ ਲੜੀ ਗਈ, ਇੱਥੇ ਹੀ ਲੜਾਈ ਇਸ ਇਲਾਕੇ 'ਚ, ਬਠਿੰਡੇ ਦੇ ਇਲਾਕੇ 'ਚ ਕਿਉਂ ਲੜੀ ਗਈ ਤੇ ਗੁਰੂ ਸਾਹਿਬ ਜੀ ਕਿਸ ਤਕਨੀਕ ਦੇ ਨਾਲ ਇਸ ਲੜਾਈ ਨੂੰ ਜਿੱਤ ਗਏ, ਇਹ ਸਾਰੇ ਦਾ ਵਿਸਥਾਰ ਸਹਿਤ ਜਿਹੜਾ ਹੈਗਾ ਅੱਜ ਅਸੀਂ ਆਪ ਜੀ ਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਜੀ ਦੁਆਰਾ ਨਵੀਂ ਨੀਤੀ, ਜਿਸ ਨੂੰ ਅਸੀਂ ਮੀਰੀ ਪੀਰੀ ਦਾ ਸਿਧਾਂਤ ਬੋਲਦੇ ਹਾਂ, ਉਹ ਲਾਗੂ ਕੀਤੀ ਗਈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੁਆਰਾ ਸੈਨਾ ਦਾ ਸੰਗਠਨ ਤੇ ਲੋਹਗੜ੍ਹ ਦੇ ਕਿਲ੍ਹੇ ਦਾ ਨਿਰਮਾਣ ਇਹ ਹੋਇਆ। ਇਸੇ ਦਰਮਿਆਨ ਮੁਗਲ ਸਮਰਾਟ ਜਹਾਂਗੀਰ ਦੀ ਮੌਤ ਹੋ ਜਾਂਦੀ ਹੈ, ਸ਼ਾਹਜਹਾਨ ਗੱਦੀ ਤੇ ਬੈਠ ਗਿਆ। ਉਹਦੇ ਨਾਲ ਹੀ ਮੁਗਲਾਂ ਦੀ ਪਾਲਿਸੀ ਜਿਹੜੀ ਹੈ ਗੁਰੂਆਂ ਦੇ ਪ੍ਰਤੀ ਬਹੁਤ ਜ਼ਿਆਦਾ ਬਦਲ ਗਈ। ਜਿੱਥੇ ਕੱਲ੍ਹ ਤੱਕ ਪਾਲਿਸੀ ਸ਼ਾਂਤ ਨੀਤੀ ਵਾਲੀ ਸੀਗੀ, ਅੱਜ ਉਹ ਲੜਾਈ ਤੱਕ ਦੀ ਨੌਬਤ ਆ ਗਈ। ਅੰਮ੍ਰਿਤਸਰ ਦੀ ਲੜਾਈ ਹੋਈ, ਜਦੋਂ ਕਿ ਉਸ ਲੜਾਈ ਦਾ ਕੋਈ ਵੱਡਾ ਕਾਰਨ ਨਹੀਂ ਸੀ, ਸਿਰਫ ਇੱਕ ਬਾਜ ਕਰਕੇ ਉਹ ਲੜਾਈ ਹੋਈ, ਜਿਹੜੀ ਕਿ ਕਿੱਥੋਂ ਤੱਕ ਪਹੁੰਚ ਗਈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਅੰਮ੍ਰਿਤਸਰ ਛੱਡ ਕੇ ਕਰਤਾਰਪੁਰ ਚਲੇ ਗਏ। ਕਰਤਾਰਪੁਰ ਤੋਂ ਬਾਅਦ ਗੁਰੂ ਸਾਹਿਬ ਜੀ ਬਠਿੰਡੇ ਦੇ ਇਲਾਕੇ ਦੇ ਵਿੱਚ ਚਲੇ ਗਏ ਤਕਰੀਬਨ 2 ਸਾਲ ਬਾਅਦ। ਤੇ ਜਦੋਂ ਉੱਥੇ ਗਏ, ਉੱਥੇ ਗੁਰੂ ਸਾਹਿਬ ਜੀ ਧਰਮ ਦਾ ਪ੍ਰਚਾਰ ਕਰਦੇ ਸਨ ਆਲੇ ਦੁਆਲੇ, ਕਿਉਂਕਿ ਮਾਲਵੇ ਦਾ ਇਲਾਕਾ ਹੈ, ਇੱਥੇ ਧਰਮ ਪ੍ਰਚਾਰ ਬਹੁਤ ਵੱਡੀ ਪੱਧਰ ਤੇ ਕੀਤਾ ਜਾ ਰਿਹਾ ਸੀ। ਇਸ ਕਰਕੇ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ, ਸਿੱਖ ਧਰਮ ਨੂੰ ਅਪਣਾ ਰਹੇ ਸਨ। ਇਸੇ ਦਰਮਿਆਨ ਗੁਰੂ ਸਾਹਿਬ ਜੀ ਬਠਿੰਡੇ ਦੇ ਨੇੜੇ ਕਾਂਗੜ ਪਿੰਡ ਹੈ, ਉੱਥੇ ਗਏ। ਉੱਥੇ ਦਾ ਇੱਕ ਜਗੀਰਦਾਰ ਸੀ ਰਾਏ ਜੋਧ, ਜਿਹੜਾ ਕਿ ਗੁਰੂ ਸਾਹਿਬ ਜੀ ਦਾ ਸ਼ਰਧਾਲੂ ਸੀ। ਇਸੇ ਦਰਮਿਆਨ ਇੱਕ ਘਟਨਾ ਵਾਪਰਦੀ ਹੈ ਕਿ ਸੰਗਤ ਜਿਹੜੀ ਦੂਰੋਂ ਨੇੜਿਓਂ ਆਉਂਦੀ ਸੀ ਗੁਰੂ ਸਾਹਿਬ ਕੋਲੇ, ਇੱਕ ਵੱਡਾ ਜਥਾ ਕਾਬਲ ਤੋਂ ਆ ਰਿਹਾ ਸੀ ਦੋ ਮਸੰਦਾਂ ਦੇ ਨਾਲ। ਇੱਕ ਦਾ ਨਾਂ ਸੀ ਬਖਤਮਲ, ਦੂਜੇ ਦਾ ਨਾਂ ਸੀ ਤਾਰਾ ਚੰਦ। ਇਹ ਦੋ ਮਸੰਦ ਜਿਹੜੇ ਹੈਗੇ ਆ, ਆਪਣੇ ਨਾਲ ਦੋ ਘੋੜਿਆਂ ਨੂੰ ਲਿਆ ਰਹੇ ਸਨ। ਇੱਕ ਘੋੜੇ ਦਾ ਨਾਂ ਸੀ ਗੁਲਬਾਗ, ਦੂਜੇ ਦਾ ਨਾਂ ਸੀ ਦਿਲਬਾਗ। ਇਹ ਘੋੜੇ ਬਹੁਤ ਸੋਹਣੇ ਸੀਗੇ, ਵਧੀਆ ਸੀਗੇ ਤੇ ਗੁਰੂ ਸਾਹਿਬ ਜੀ ਨੂੰ ਇਹ ਭੇਟਾ ਕਰਨ ਦੇ ਲਈ ਲਿਆਂਦੇ ਜਾ ਰਹੇ ਸਨ। ਜਦੋਂ ਇਹ ਲਾਹੌਰ ਦੇ ਨੇੜੇ ਪਹੁੰਚੇ ਤਾਂ ਇਹ ਦੋਨੋਂ ਘੋੜਿਆਂ ਨੂੰ ਲਾਹੌਰ ਦੇ ਸੈਨਿਕਾਂ ਦੁਆਰਾ ਖੋਹ ਲਿਆ ਗਿਆ।
ਤੇ ਜਦੋਂ ਦੋਨਾਂ ਮਸੰਦਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਇੱਕ ਨਹੀਂ ਸੁਣੀ ਤੇ ਘੋੜੇ ਲੈ ਕੇ ਉਹ ਸ਼ਾਹੀ ਅਸਤਬਲ ਦੇ ਵਿੱਚ ਲੈ ਗਏ। ਤੇ ਉਹ ਮਸੰਦ ਜਿਹੜੇ ਸੀਗੇ ਗੁਰੂ ਸਾਹਿਬ ਜੀ ਕੋਲ ਆਏ, ਸੰਗਤ ਵੀ ਗੁਰੂ ਸਾਹਿਬ ਜੀ ਕੋਲੇ ਆਈ ਤੇ ਗੁਰੂ ਸਾਹਿਬ ਜੀ ਨੂੰ ਆ ਕੇ ਸਾਰੀ ਵਿਥਿਆ ਦੱਸੀ ਕਿ ਸਾਡੇ ਨਾਲ ਇਸ ਤਰ੍ਹਾਂ ਮੁਗਲਾਂ ਨੇ ਧੱਕਾ ਕੀਤਾ ਹੈ। ਤਾਂ ਗੁਰੂ ਸਾਹਿਬ ਜੀ ਦਾ ਇੱਕ ਸਿੱਖ ਭਾਈ ਵਿਧੀ ਚੰਦ, ਉਸ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਜੇ ਆਗਿਆ ਹੋਵੇ ਤਾਂ ਮੈਂ ਇਹ ਘੋੜੇ ਜਿਹੜੇ ਹੈਗੇ ਆ ਉੱਥੋਂ ਲਿਆ ਸਕਦਾ ਹਾਂ। ਤੇ ਉਹ ਆਗਿਆ ਲੈ ਕੇ ਲਾਹੌਰ ਚਲਾ ਗਿਆ। ਉੱਥੋਂ ਦੇ ਸ਼ਾਹੀ ਅਸਤਬਲ ਦੇ ਵਿੱਚ ਭਾਈ ਵਿਧੀ ਚੰਦ ਦੁਆਰਾ ਨੌਕਰੀ ਕਰ ਲਈ ਗਈ। ਕਿਉਂਕਿ ਘੋੜਿਆਂ ਤੱਕ ਪਹੁੰਚਣਾ ਹੈ, ਇਸ ਕਰਕੇ ਘੋੜਿਆਂ ਦੀ ਹੀ ਨੌਕਰੀ ਜਿਹੜੀ ਹੈਗੀ ਆ, ਉਹਨਾਂ ਦੀ ਸਾਂਭ ਸੰਭਾਲ ਹੈ, ਖੁਰਾਕ ਦੀ ਜ਼ਿੰਮੇਵਾਰੀ ਹੈ, ਉਹੀ ਨੌਕਰੀ ਭਾਈ ਵਿਧੀ ਚੰਦ ਨੇ ਕੀਤੀ। ਪਰ ਉਹ ਰੋਜ਼ ਤਰਤੀਬਾਂ ਲਾਉਂਦਾ ਹੈ ਕਿ ਕਦੋਂ ਉਹਨੂੰ ਮੌਕਾ ਮਿਲੇ ਕਿ ਉਹ ਘੋੜਿਆਂ ਨੂੰ ਉੱਥੋਂ ਸੁਰੱਖਿਅਤ ਕੱਢ ਸਕੇ। ਇੱਕ ਦਿਨ ਅਚਾਨਕ ਮੌਕਾ ਮਿਲ ਗਿਆ, ਭਾਈ ਵਿਧੀ ਚੰਦ ਦੁਆਰਾ ਉਹਨਾਂ ਘੋੜਿਆਂ ਨੂੰ ਸੁਰੱਖਿਅਤ ਸ਼ਾਹੀ ਅਸਤਬਲ ਦੇ ਵਿੱਚੋਂ ਕੱਢ ਲਿਆ ਗਿਆ। ਤੇ ਕੱਢਣ ਦੇ ਸਮੇਂ ਭਾਈ ਵਿਧੀ ਚੰਦ ਨੇ ਕਿਹਾ ਕਿ ਇਹ ਘੋੜੇ ਸਾਡੇ ਗੁਰੂ ਸਾਹਿਬ ਜੀ ਨੂੰ ਭੇਟਾ ਕਰਨੇ ਸੀਗੇ, ਅਸੀਂ ਗੁਰੂ ਸਾਹਿਬ ਜੀ ਦੇ ਲਈ ਲੈ ਕੇ ਜਾ ਰਹੇ ਹਾਂ। ਇੱਕ ਤਰ੍ਹਾਂ ਦਾ ਸਿੱਧਾ ਚੈਲੰਜ ਜਿਹੜਾ ਸੀਗਾ ਉੱਥੋਂ ਦੇ ਸਰਕਾਰੀ ਮੁਲਾਜ਼ਮਾਂ ਨੂੰ ਕੀਤਾ ਗਿਆ। ਹੁਣ ਉਹ ਸਰਕਾਰੀ ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੇ ਜਾ ਕੇ ਸੂਬੇਦਾਰ ਕੋਲ ਗੱਲ ਕਰ ਦਿੱਤੀ ਕਿ ਇਸ ਤਰ੍ਹਾਂ ਇੱਕ ਸਿੱਖ ਜਿਹੜਾ ਸੀਗਾ ਉਹ ਘੋੜਿਆਂ ਨੂੰ ਇੱਥੇ ਭਜਾ ਕੇ ਲੈ ਗਿਆ ਇੱਥੋਂ। ਤੇ ਜਦੋਂ ਸੂਬੇਦਾਰ ਨੂੰ ਗੱਲ ਕੀਤੀ ਗਈ ਤਾਂ ਸੂਬੇਦਾਰ ਨੂੰ ਬਹੁਤ ਗੁੱਸਾ ਆਇਆ, ਉਹ ਅੱਗ ਬਬੂਲਾ ਹੋ ਗਿਆ। ਇਸ ਕਰਕੇ ਉਸ ਨੇ ਤੁਰੰਤ ਮੁਗਲ ਸਮਰਾਟ ਦੀ ਪ੍ਰਵਾਨਗੀ ਲੈਂਦੇ ਹੋਏ ਗੁਰੂ ਹਰਗੋਬਿੰਦ ਜੀ ਦੇ ਵਿਰੁੱਧ ਇੱਕ ਵੱਡੀ ਸੈਨਿਕ ਕਾਰਵਾਈ ਕਰਨ ਦਾ ਨਿਸ਼ਚਾ ਕੀਤਾ। ਕਿਹਾ ਜਾਂਦਾ ਹੈ ਕਿ ਲਾਲਾ ਬੇਗ ਅਤੇ ਕਮਰ ਬੇਗ ਦੇ ਅਧੀਨ 20,000 ਦੇ ਲਗਭਗ ਇੱਕ ਵੱਡੀ ਸੈਨਾ ਜਿਹੜੀ ਹੈਗੀ ਆ ਲਾਹੌਰ ਤੋਂ ਰਵਾਨਾ ਕਰ ਦਿੱਤੀ ਗਈ ਗੁਰੂ ਸਾਹਿਬ ਜੀ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ। ਹੁਣ ਇਹ ਸੈਨਾ ਅੰਮ੍ਰਿਤਸਰ ਆਈ, ਉਸ ਤੋਂ ਬਾਅਦ ਕਰਤਾਰਪੁਰ ਹੁੰਦੀ ਹੋਈ, ਉੱਥੋਂ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਅੱਗੇ ਬਠਿੰਡੇ ਦੇ ਇਲਾਕੇ 'ਚ ਗਏ ਹੋਏ ਹਨ, ਤਾਂ ਫਿਰ ਉੱਥੇ ਲੱਭਦੇ ਲਭਾਉਂਦੇ ਬਠਿੰਡੇ ਦੇ ਨੇੜੇ ਪਹੁੰਚ ਗਏ। ਹੁਣ ਜਦ ਇਹ ਉੱਥੇ ਪਹੁੰਚ ਗਏ ਤੇ ਉੱਥੇ ਗੁਰੂ ਸਾਹਿਬ ਜੀ ਨੂੰ ਵੀ ਅਹਿਸਾਸ ਹੋ ਗਿਆ ਸੀ, ਜਦੋਂ ਘੋੜੇ ਭਾਈ ਵਿਧੀ ਚੰਦ ਗੁਰੂ ਸਾਹਿਬ ਜੀ ਕੋਲ ਲੈ ਕੇ ਗਏ ਸਨ ਵਾਪਸ, ਤਾਂ ਉਸ ਸਮੇਂ ਗੁਰੂ ਸਾਹਿਬ ਜੀ ਨੂੰ ਅਹਿਸਾਸ ਹੋ ਗਿਆ ਸੀ ਕਿ ਹੁਣ ਤਾਂ ਲੜਾਈ ਪੱਕੀ ਹੈ, ਆਉਣ ਵਾਲੇ ਸਮੇਂ 'ਚ ਲੜਾਈ ਹੋਏਗੀ ਹੀ ਹੋਏਗੀ। ਇਸ ਕਰਕੇ ਗੁਰੂ ਸਾਹਿਬ ਵੀ ਸੈਨਿਕ ਤਿਆਰੀਆਂ ਕਰਨ ਲੱਗੇ ਤੇ ਗੁਰੂ ਸਾਹਿਬ ਜੀ ਦੁਆਰਾ 3000 ਦੇ ਲਗਭਗ ਸਿੱਖ ਜਿਹੜੇ ਹੈਗੇ ਆ, ਉਹਨਾਂ ਨੂੰ ਟ੍ਰੇਨਡ ਕਰ ਦਿੱਤਾ ਗਿਆ। ਇੱਕ ਵਧੀਆ ਸੈਨਾ ਜਿਹੜੀ ਹੈਗੀ ਆ ਖੜ੍ਹੀ ਕਰ ਲਈ ਗਈ। ਇਸੇ ਦਰਮਿਆਨ ਪਿੰਡ ਕਾਂਗੜ ਦੇ ਜੰਗੀਰਦਾਰ ਰਾਏ ਜੋਧ, ਜਿਹੜਾ ਕਿ ਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ, ਉਸ ਨੇ ਵੀ 1000 ਦੇ ਲਗਭਗ ਸਿੱਖ ਜਿਹੜੇ ਹੈਗੇ ਆ ਤਿਆਰ ਕੀਤੇ ਗੁਰੂ ਸਾਹਿਬ ਜੀ ਦੀ ਸਹਾਇਤਾ ਕਰਨ ਦੇ ਲਈ। ਅਤੇ ਨਾਲ ਹੀ ਉਸ ਨੇ, ਕਿਉਂਕਿ ਉਹ ਬਠਿੰਡੇ ਇਲਾਕੇ ਤੋਂ ਚੰਗੀ ਤਰ੍ਹਾਂ ਜਾਣੂ ਸੀਗਾ, ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਨਥਾਣੇ ਪਿੰਡ ਦੇ ਕੋਲੇ ਇੱਕ ਬਹੁਤ ਵੱਡਾ ਪਾਣੀ ਦਾ ਸਰੋਤ ਹੈ, ਉੱਥੇ ਜਿਹੜਾ ਹੈਗਾ ਜੇ ਡੇਰਾ ਲਾ ਲਓ ਤਾਂ ਉੱਥੇ ਜੇ ਲੜਾਈ ਹੁੰਦੀ ਹੈ ਤਾਂ ਆਪ ਜੀ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਏਗੀ।
ਤੇ ਉਸ ਦੀ ਬੇਨਤੀ ਦੇ ਉੱਤੇ ਗੁਰੂ ਸਾਹਿਬ ਜੀ ਉਸ ਨਥਾਣੇ ਪਿੰਡ ਦੇ ਕੋਲੇ ਇੱਕ ਪਾਣੀ ਦੇ ਵੱਡੇ ਸਰੋਤ ਪਾਸ ਡੇਰਾ ਲਾ ਲੈਂਦੇ ਹਨ। ਤੇ ਉੱਥੇ ਹੀ ਜਿਹੜਾ ਹੈਗਾ, ਹੁਣ ਉੱਥੇ ਕਿਉਂ ਡੇਰਾ ਲਾਇਆ ਗਿਆ? ਉਹ ਇਲਾਕਾ ਜਿਹੜਾ ਸੀਗਾ ਜੰਗਲੀ ਇਲਾਕਾ ਸੀਗਾ ਤੇ ਉੱਬੜ ਖਾਬੜ ਇਲਾਕਾ ਸੀ, ਕਿਉਂਕਿ ਇਹ ਇਲਾਕਾ ਡੈਜ਼ਰਟ ਟੱਚ ਹੈਗੀ ਹੈ, ਮਾਰੂਥਲ ਟੱਚ ਹੈ, ਇਸ ਕਰਕੇ ਇੱਥੇ ਪਾਣੀ ਦੀ ਬਹੁਤ ਅਹਿਮੀਅਤ ਹੈ। ਜਦੋਂ ਲੜਾਈ ਹੁੰਦੀ ਹੈ ਤਾਂ ਪਾਣੀ ਸਭ ਤੋਂ ਜ਼ਿਆਦਾ ਅਹਿਮ ਰੋਲ ਅਦਾ ਕਰਦਾ ਹੈ, ਕਿਉਂਕਿ ਸੈਨਿਕ ਘੰਟਾ ਲੜਦੇ ਆ, 2 ਘੰਟੇ ਲੜਦੇ ਆ, ਪਾਣੀ ਦੀ ਪਿਆਸ ਉਹਨਾਂ ਨੂੰ ਲੱਗਦੀ ਹੀ ਲੱਗਦੀ ਹੈ, ਘੋੜਿਆਂ ਨੂੰ ਪਿਆਸ ਲੱਗਦੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਜੀ ਦੁਆਰਾ ਇੱਥੇ ਜਿਹੜਾ ਹੈਗਾ ਡੇਰਾ ਲਾਇਆ ਗਿਆ। ਤੇ ਹੁਣ ਇਹ ਮੁਗਲਾਂ ਦੀ ਜਿਹੜੀ ਸੈਨਾ ਹੈ ਲਾਲਾ ਬੇਗ ਦੇ ਅਧੀਨ, ਇਹ ਵੀ ਉਸ ਪਿੰਡ ਦੇ ਨੇੜੇ ਪਹੁੰਚ ਗਈ। ਉੱਥੋਂ ਫਿਰ ਇੱਕ ਜਸੂਸ ਸੀ ਹਸਨ ਅਲੀ, ਉਸ ਨੂੰ ਭੇਜਿਆ ਗਿਆ ਗੁਰੂ ਸਾਹਿਬ ਜੀ ਦੇ ਕੋਲ ਜਸੂਸੀ ਕਰਨ ਦੇ ਲਈ ਕਿ ਜਾ ਉਹ ਪਤਾ ਕਰਕੇ ਆਵੇ ਕਿ ਗੁਰੂ ਸਾਹਿਬ ਦੀ ਕਿੰਨੀ ਸੈਨਾ ਹੈ, ਕਿਹੜੇ-ਕਿਹੜੇ ਹਥਿਆਰ ਹੈਗੇ ਆ, ਕਿਸ ਤਰ੍ਹਾਂ ਦਾ ਉੱਥੇ ਸਿਸਟਮ ਹੈ। ਜਦੋਂ ਉਹ ਜਸੂਸ ਹਸਨ ਖਾਂ ਉੱਥੇ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਦੇ ਸਿੱਖਾਂ ਨੇ ਉਸ ਨੂੰ ਫੜ ਲਿਆ। ਫੜਨ ਤੋਂ ਬਾਅਦ ਉਸ ਤੇ ਸਖਤੀ ਕੀਤੀ ਤੇ ਮੁਗਲਾਂ ਦੇ ਸਾਰੇ ਰਾਜ਼ ਜਿਹੜੇ ਹੈਗੇ ਆ ਉਸ ਤੋਂ ਪਤਾ ਕਰ ਲਏ। ਉਸੇ ਹੀ ਜਸੂਸ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੱਸ ਦਿੱਤਾ ਕਿ ਮੁਗਲਾਂ ਦੇ ਕੋਲੇ ਰਸਦ ਪਾਣੀ ਦੀ ਬਹੁਤ ਜ਼ਿਆਦਾ ਘਾਟ ਹੈਗੀ ਹੈ ਤੇ ਸੈਨਾ ਦੀ ਗਿਣਤੀ ਤੇ ਬਹੁਤ ਜ਼ਿਆਦਾ ਹੈ, ਪਰ ਉਹ ਸੈਨਿਕ ਲੜਨ ਵਾਲੇ ਨਹੀਂ ਹੈਗੇ। ਉਹ ਇੰਨੇ ਜ਼ਿਆਦਾ ਥੱਕੇ ਹੋਏ ਆ ਕਿ ਹੁਣ ਉਹ ਲੜਨ ਦੀ ਸਥਿਤੀ ਵਿੱਚ ਨਹੀਂ ਹੈਗੇ, ਜਦੋਂ ਤੱਕ ਉਹ ਚੰਗੀ ਤਰ੍ਹਾਂ ਉਹਨਾਂ ਦੀ ਥਕਾਵਟ ਦੂਰ ਨਹੀਂ ਹੋ ਜਾਂਦੀ। ਤੇ ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਬਾਰੇ 'ਚ ਉਹ ਗੁਰੂ ਸਾਹਿਬ ਜੀ ਨੂੰ ਸਾਰੀ ਜਾਣਕਾਰੀ ਜਿਹੜੀ ਹੈਗੀ ਆ ਮੁਗਲਾਂ ਦੀ ਮਿਲ ਗਈ। ਫਿਰ ਉਹ ਹਸਨ ਖਾਂ ਜਦੋਂ ਵਾਪਸ ਲਾਲਾ ਬੇਗ ਕੋਲੇ ਗਿਆ, ਉੱਥੇ ਜਾ ਕੇ ਉਸਨੇ ਉਹਨੂੰ ਦੱਸਿਆ ਕਿ ਗੁਰੂ ਸਾਹਿਬ ਜੀ ਕੋਲੇ ਸੈਨਾ ਤੇ ਬਹੁਤ ਘੱਟ ਹੈਗੀ ਹੈ, ਪਰ ਹੈ ਸਾਰੀ ਦਲੇਰ ਤੇ ਸਿੱਖ ਧਰਮ ਦੇ ਲਈ ਮਰ ਮਿਟਣ ਵਾਲੀ। ਜਦੋਂ ਇਹ ਗੱਲ ਕਹੀ ਤਾਂ ਲਾਲਾ ਬੇਗ ਨੂੰ ਬਹੁਤ ਗੁੱਸਾ ਆਇਆ, ਉਸ ਨੇ ਉਸ ਨੂੰ ਅਹੁਦੇ ਤੋਂ ਹਟਾ ਦਿੱਤਾ। ਹੁਣ ਇਹ ਲੜਾਈ ਸ਼ੁਰੂ ਹੋ ਜਾਂਦੀ ਹੈ। ਲੜਾਈ ਦੇ ਸ਼ੁਰੂ ਹੋਣ ਤੋਂ ਪਹਿਲਾਂ ਦੇ ਤੁਹਾਨੂੰ ਮੈਂ ਹਾਲਾਤ ਦੱਸ ਦਿਆਂ ਕਿ ਮੁਗਲਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਘਾਟ ਮਹਿਸੂਸ ਹੋ ਰਹੀ ਸੀ, ਕਿਉਂਕਿ ਸੈਨਾ ਲਗਾਤਾਰ ਪਿੱਛੋਂ ਚੱਲੀ ਹੋਈ ਸੀ ਤੇ ਪਾਣੀ ਮੁੱਕ ਗਿਆ। ਹੁਣ ਉੱਥੇ ਜਦੋਂ ਦੇਖਿਆ ਗਿਆ ਪਾਣੀ ਕਿਤੇ ਹੈ ਨਹੀਂ ਸੀ, ਗੰਦੇ ਮੰਦੇ ਟੋਭੇ ਸੀਗੇ ਇੱਕ ਦੋ, ਉਹਨਾਂ ਦਾ ਪਾਣੀ ਹੀ ਸੈਨਾ ਯੂਜ਼ ਕਰਨ ਲੱਗੀ ਡੇਲੀ ਕੰਮਾਂ ਦੇ ਲਈ। ਹੁਣ ਜਦੋਂ ਉਹ ਗੰਦਾ ਮੰਦਾ ਪਾਣੀ ਵਰਤਣ ਲੱਗੇ, ਉਹਦੇ ਨਾਲ ਸੈਨਾ ਦੇ ਵਿੱਚ ਬਦਹਾਜ਼ਮੀ ਦੀ ਪ੍ਰੋਬਲਮ ਪੈ ਗਈ, ਬਿਮਾਰੀ ਫੈਲ ਗਈ, ਸੈਨਿਕ ਜਿਹੜੇ ਹੈਗੇ ਆ ਮਰਨ ਲੱਗੇ। ਜਦੋਂ ਇਸ ਗੱਲ ਦਾ ਪਤਾ ਗੁਰੂ ਸਾਹਿਬ ਜੀ ਨੂੰ ਲੱਗਿਆ ਕਿ ਇਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਹੋਏ ਆ, ਤਾਂ ਫਿਰ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਹੁਕਮ ਦੇ ਦਿੱਤਾ ਕਿ ਮੁਗਲਾਂ ਦੇ ਉੱਤੇ ਅਟੈਕ ਕਰ ਦਿੱਤਾ ਜਾਏ। ਤੇ ਇਸ ਤਰ੍ਹਾਂ ਦੇ ਨਾਲ ਮੁਗਲਾਂ ਦੀ ਤੇ ਗੁਰੂ ਹਰਗੋਬਿੰਦ ਜੀ ਅਤੇ ਸਿੱਖਾਂ ਦੀ ਲੜਾਈ ਜਿਹੜੀ ਹੈਗੀ ਹੈ ਲਹਿਰਾ ਦੇ ਵਿੱਚ ਹੁੰਦੀ ਹੈ। ਇਹ ਤਕਰੀਬਨ ਦੁਪਹਿਰ ਤੋਂ ਬਾਅਦ ਲੜਾਈ ਸ਼ੁਰੂ ਹੁੰਦੀ ਹੈ, 4.5 ਘੰਟੇ ਦੇ ਲਗਭਗ ਇਹ ਲੜਾਈ ਹੋਈ ਤੇ ਬਹੁਤ ਜ਼ਿਆਦਾ ਨੁਕਸਾਨ ਮੁਗਲਾਂ ਦਾ ਹੋਇਆ।
ਫੇਰ ਰਾਤ ਹੋ ਜਾਂਦੀ ਹੈ, ਰਾਤ ਹੋ ਕੇ ਲੜਾਈ ਰੁਕ ਜਾਂਦੀ ਹੈ। ਜਦੋਂ ਸਵੇਰ ਹੋਈ, ਮੁਗਲਾਂ ਦਾ ਸੈਨਾਪਤੀ ਲਾਲਾ ਬੇਗ ਨੇ ਦੇਖਿਆ ਕਿ ਚਾਰੇ ਪਾਸੇ ਮੁਗਲ ਸੈਨਿਕਾਂ ਦੀਆਂ ਲਾਸ਼ਾਂ ਹੀ ਲਾਸ਼ਾਂ ਖਿੰਡੀਆਂ ਪਈਆਂ ਹਨ, ਤਾਂ ਉਹ ਬਹੁਤ ਦੁਖੀ ਹੋਇਆ। ਤਾਂ ਉਸਨੇ ਬਾਕੀ ਜਿਹੜੇ ਕਮਾਂਡਰ ਸੀਗੇ, ਉਹਨਾਂ ਨੂੰ ਬੁਲਾਇਆ। ਸਾਰਿਆਂ ਦੀ ਇੱਕ ਮੀਟਿੰਗ ਲਈ ਗਈ ਕਿ ਗੁਰੂ ਸਾਹਿਬ ਉੱਤੇ ਬਹੁਤ ਜ਼ਬਰਦਸਤ ਅਟੈਕ ਕੀਤਾ ਜਾਏ। ਤੇ ਜਦੋਂ ਮੋੜਵਾਂ ਅਟੈਕ ਜਿਹੜਾ ਹੈਗਾ ਮੁਗਲਾਂ ਦੁਆਰਾ ਕੀਤਾ ਗਿਆ, ਤਾਂ ਗੁਰੂ ਸਾਹਿਬ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੁਕਾਬਲਾ ਕੀਤਾ ਤੇ ਮੁਗਲਾਂ ਦੇ ਵੱਡੇ ਸੈਨਾਪਤੀ, ਜਿਹੜਾ ਕਿ ਕਮਾਂਡਰ ਸੀ ਲਾਲਾ ਬੇਗ, ਉਸ ਦੇ ਨਾਲ ਆਹਮੋ ਸਾਹਮਣੇ ਦੀ ਲੜਾਈ ਹੋਈ ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਖਤਮ ਕਰ ਦਿੱਤਾ। ਇੱਕ ਹੀ ਵਾਰ ਦੇ ਵਿੱਚ ਲਾਲਾ ਬੇਗ ਮਾਰਿਆ ਗਿਆ। ਹੁਣ ਜਿਉਂ ਹੀ ਲਾਲਾ ਬੇਗ ਮਾਰਿਆ ਗਿਆ, ਸੈਨਾ ਦੇ ਵਿੱਚ ਭਗਦੜ ਮੱਚ ਗਈ। ਭਗਦੜ ਮੱਚਣ ਦੇ ਨਾਲ ਸੈਨਾ ਤਾਂ ਕਿਉਂਕਿ ਪਹਿਲਾਂ ਹੀ ਬਿਮਾਰੀ ਨਾਲ ਜੂਝ ਰਹੀ ਸੀ, ਪਹਿਲਾਂ ਹੀ ਬਹੁਤ ਸਾਰੇ ਸੈਨਿਕ ਜਿਹੜੇ ਹੈਗੇ ਆ ਥੱਕੇ ਹੋਏ ਸਨ। ਸੋ ਇਸ ਕਰਕੇ ਦੂਜਾ ਸਿੱਖਾਂ ਦਾ ਹੌਸਲਾ ਜਿਹੜਾ ਸੀਗਾ, ਉਹ ਵੀ ਉਹਨਾਂ ਦੇ ਹੌਸਲੇ ਨੂੰ ਢਹਿ ਢੇਰੀ ਕਰ ਰਿਹਾ ਸੀ, ਕਿਉਂਕਿ ਸਿੱਖ ਇਹੋ ਜਿਹੇ ਤਰੀਕੇ ਨਾਲ ਲੜ ਰਹੇ ਸਨ ਕਿ ਉਹਨਾਂ ਨੂੰ ਜ਼ਿੰਦਗੀ ਦਾ ਕੋਈ ਲਗਾਅ ਨਹੀਂ ਸੀ। ਸਿਰਫ ਉਹਨਾਂ ਨੂੰ ਇਹ ਸੀ ਕਿ ਗੁਰੂ ਸਾਹਿਬ ਜੀ ਦੀ ਜਿੱਤ ਹੋਵੇ, ਸਿੱਖਾਂ ਦੀ ਜਿੱਤ ਹੋਵੇ, ਭਾਵੇਂ ਕਿ ਉਹ ਮਰ ਹੀ ਕਿਉਂ ਨਾ ਜਾਣ। ਸੋ ਇਸ ਤਰ੍ਹਾਂ ਦੇ ਨਾਲ ਹੌਸਲਾ ਸਿੱਖਾਂ ਦਾ ਬਹੁਤ ਜ਼ਿਆਦਾ ਸੀ। ਇਹਦੇ ਅੱਗੇ ਵੀ ਮੁਗਲ ਜਿਹੜੇ ਆ ਬੇਵੱਸ ਹੋ ਗਏ, ਪਰ ਜਦੋਂ ਸੈਨਾਪਤੀ ਦੀ ਮੌਤ ਹੋ ਗਈ, ਮੌਤ ਤੋਂ ਬਾਅਦ ਤਾਂ ਮੁਗਲਾਂ ਨੂੰ ਭੱਜਣਾ ਪਿਆ ਤੇ ਸੈਨਾ ਜਿਹੜੀ ਹੈਗੀ ਆ ਉੱਥੋਂ ਭੱਜ ਗਈ। ਇਸ ਤਰ੍ਹਾਂ ਦੇ ਨਾਲ ਇਹ ਲੜਾਈ ਗੁਰੂ ਹਰਗੋਬਿੰਦ ਜੀ ਨੇ ਸਿਰਫ 4000 ਸੈਨਿਕਾਂ ਦੇ ਨਾਲ 20,000 ਦੀ ਇੱਕ ਵੱਡੀ ਸੈਨਾ ਨੂੰ ਹਰਾ ਦਿੱਤਾ ਤੇ ਉਹਨਾਂ ਦੇ ਜਿਹੜੇ ਕਮਾਂਡਰ ਸੀਗੇ, ਲਾਲਾ ਬੇਗ ਵੀ ਮਾਰਿਆ ਗਿਆ ਤੇ ਇਹਨਾਂ ਤੋਂ ਇਲਾਵਾ ਕਮਰ ਬੇਗ ਮਾਰਿਆ ਗਿਆ, ਕਸਮ ਬੇਗ ਮਾਰਿਆ ਗਿਆ, ਸ਼ਮਸ ਬੇਗ ਮਾਰਿਆ ਗਿਆ, ਕਾਬਲ ਬੇਗ ਮਾਰਿਆ ਗਿਆ ਤੇ ਉਹ ਜਸੂਸ ਹੀ ਬਚਿਆ ਸੀ ਵੱਡਾ ਹਸਨ ਖਾਂ, ਜਦੋਂ ਕਿ ਬਾਕੀ ਸਾਰੇ ਜਿਹੜੇ ਹੈਗੇ ਆ ਉੱਥੇ ਮਾਰੇ ਗਏ ਤੇ ਕਈ ਹਜ਼ਾਰ ਦੀ ਮੁਗਲ ਸੈਨਾ ਵੀ ਉੱਥੇ ਮਾਰੀ ਗਈ। ਤੇ ਗੁਰੂ ਸਾਹਿਬ ਜੀ ਦਾ ਵੀ ਇੱਥੇ ਕਾਫੀ ਨੁਕਸਾਨ ਹੋਇਆ। ਮੰਨਿਆ ਜਾਂਦਾ ਹੈ ਕਿ 1200 ਦੇ ਲਗਭਗ ਤਾਂ ਗੁਰੂ ਸਾਹਿਬ ਜੀ ਦੇ ਜਿਹੜੇ 3000 ਸੈਨਿਕ ਸੀਗੇ, ਉਹਨਾਂ ਦੇ ਵਿੱਚੋਂ ਸ਼ਹੀਦ ਹੋ ਗਏ ਤੇ ਜਿਹੜੇ ਰਾਏ ਜੋਧ ਨੇ 1000 ਦੇ ਲਗਭਗ ਲੋਕਲ ਲੋਕ ਇਕੱਠੇ ਕੀਤੇ ਸੀਗੇ, ਉਹਨਾਂ ਦੇ ਵਿੱਚੋਂ ਵੀ 500 ਦੇ ਲਗਭਗ ਸ਼ਹੀਦ ਹੋ ਗਏ। ਇਹਨਾਂ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਭਾਈ ਜੇਠਾ ਵੀ ਇੱਕ ਸੀਗਾ ਤੇ ਇਹਨਾਂ ਤੋਂ ਇਲਾਵਾ ਭਾਈ ਬਿਧੀ ਚੰਦ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸਨ ਇਸ ਲੜਾਈ ਦੇ ਵਿੱਚ। ਰਾਏ ਜੋਧ, ਜਿਹੜਾ ਕਿ ਖੁਦ ਇੱਕ ਜੰਗੀਰਦਾਰ ਸੀ, 1000 ਦੀ ਸੈਨਾ ਦੀ ਕਮਾਂਡ ਕਰ ਰਿਹਾ ਸੀਗਾ, ਉਹ ਵੀ ਇਸ ਲੜਾਈ ਦੇ ਵਿੱਚ ਜ਼ਖਮੀ ਹੋ ਗਿਆ ਸੀ। ਇਹਨਾਂ ਤੋਂ ਇਲਾਵਾ ਭਾਈ ਜਤੀ ਮੱਲ ਵੀ ਇਸ ਲੜਾਈ ਦੇ ਵਿੱਚ ਜ਼ਖਮੀ ਹੋ ਗਏ ਸਨ। ਸੋ ਇਸ ਤਰ੍ਹਾਂ ਦੇ ਨਾਲ ਇਹ ਲੜਾਈ ਹੋਈ ਤੇ ਫਿਰ ਗੁਰੂ ਸਾਹਿਬ ਜੀ ਇਸੇ ਹੀ ਜੰਗਲ ਦੇ ਵਿੱਚ ਰਹੇ 1 ਸਾਲ ਦੇ ਲਈ, ਕਿਉਂਕਿ ਗੁਰੂ ਸਾਹਿਬ ਜੀ ਨੂੰ ਇਹ ਅਹਿਸਾਸ ਫਿਰ ਹੋਇਆ ਕਿ ਹੁਣ ਜਦੋਂ ਇੱਕ ਵੱਡਾ ਸੈਨਾਪਤੀ ਮਾਰਿਆ ਗਿਆ ਹੈ ਤਾਂ ਹੋਰ ਵੱਡੀ ਸੈਨਾ ਜਿਹੜੀ ਹੈਗੀ ਹੈ ਇੱਥੇ ਆਏਗੀ। ਸੋ ਗੁਰੂ ਸਾਹਿਬ ਜੀ ਫਿਰ ਇਸ ਬਠਿੰਡੇ ਦੇ ਨੇੜੇ ਹੀ ਇਹਨਾਂ ਜੰਗਲਾਂ ਦੇ ਵਿੱਚ ਹੀ 1 ਸਾਲ ਤੱਕ ਰਹੇ। ਉਸ ਤੋਂ ਬਾਅਦ ਜਦੋਂ ਹਾਲਾਤ ਨਾਰਮਲ ਹੋ ਗਏ ਤੇ ਫਿਰ ਗੁਰੂ ਸਾਹਿਬ ਜੀ ਕਰਤਾਰਪੁਰ ਵੱਲ ਆਉਂਦੇ ਹਨ ਤੇ ਇੱਧਰ ਆ ਕੇ ਧਰਮ ਪ੍ਰਚਾਰ ਕਰਦੇ ਹਨ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਤਕਨੀਕ ਜਿਹੜੀ ਹੈਗੀ ਆ, ਲੜਨ ਦੇ ਤਰੀਕਾ ਜਿਹੜਾ ਸੀਗਾ, ਉਸ ਕਰਕੇ ਗੁਰੂ ਸਾਹਿਬ ਜੀ ਜਿੱਤ ਗਏ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਹੁਣ ਗੁਰੂ ਸਾਹਿਬ ਜੀ ਦੀ ਅਗਲੀ ਲੜਾਈ ਜਿਹੜੀ ਕਰਤਾਰਪੁਰ ਦੀ ਹੋਈ, ਉਹ ਅਸੀਂ ਅਗਲੇ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ। ਤੇ ਉਸ ਤੋਂ ਬਾਅਦ ਫਿਰ ਫਗਵਾੜਾ ਦੇ ਵਿੱਚ ਲੜਾਈ ਹੁੰਦੀ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਫਿਰ ਇੱਕ ਹੋਰ ਇਲਾਕੇ ਦੇ ਵਿੱਚ ਚਲੇ ਜਾਂਦੇ ਹਨ, ਜਿਹੜਾ ਕਿ ਮੁਗਲਾਂ ਦੀ ਪਹੁੰਚ ਤੋਂ ਕਾਫੀ ਦੂਰ ਸੀ। ਇਹਦੇ ਨਾਲ ਹੀ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।